ਅੱਛਾ ਉਹ ਜੇ ਕਿਸੇ ਨੂੰ ਭਲੇਖਾ ਮੈਂ ਆਪਰੇਸ਼ਨ ਨਹੀਂ ਕਰਾਇਆ ਆਪਰੇਸ਼ਨ ਨਹੀਂ ਕਰਾਇਆ ਆ ਜਿਹੜੇ ਸਾਈਕਲ ਦੀ ਰੱਖੇ ਚਲਾ ਲਿਆ ਕਰੋ ਅੱਧਾ ਅੱਧਾ ਘੰਟਾ ਤੇ ਰਾਤ ਦੀ ਰੋਟੀ ਬੰਦ ਕਰ ਲਓ ਜਿੰਨੀ ਕੜਕ ਘਟ ਖਾਓਗੇ ਉਹਨੇ ਗੋਡੇ ਘਟੂਣਗੇ ਗੁਰੂ ਸਾਹਿਬ ਨੇ ਫਰਮਾਇਆ ਕਾਲ ਖਾਏ ਕਿਛੱਥੋਂ ਦੇ ਨਾਨਕ ਰਾਹ ਪਛਾਣੇ ਸੀ ਸੋ ਖਾਲਸਾ ਏਡ ਜਿਹੜੀ ਦੁਨੀਆ ਦੇ ਵਿੱਚ ਗੁਰੂ ਸਾਹਿਬ ਦੇ ਦੱਸੇ ਹੋਏ ਗਾਡੀ ਰਾਹ ਤੇ ਚੱਲਦਿਆਂ ਹੋਏ ਸੇਵਾ ਦੇ ਵੱਡੇ ਵੱਡੇ ਕੀਰਤੀਮਾਨ ਸਾਫਤ ਕਰਦੀ ਏ ਸੰਸਥਾ ਉਹਨਾਂ ਵੱਲੋਂ ਨਗਰ ਸੰਧਵਾ ਵਿਖੇ ਇੱਕ ਫਿਜ਼ੀਓਥੈਰੇਪੀ ਸੈਂਟਰ ਔਰ ਦੋ ਜਿਮ ਸਥਾਪਿਤ ਕੀਤੇ ਗਏ ਅੱਜ ਤੇ ਮੈਂ ਨਗਰ ਨਿਵਾਸੀਆਂ ਨੂੰ ਬਹਾਈ ਰਿਹਾ ਨਾ ਔਰ ਇਹ ਵੀ ਕਹਿਣਾ ਵੀ ਪ੍ਰਥਮ ਸੁਖ ਨਿਰੋਗੀ ਕਾਇਆ ਜਿਹੜਾ ਜਿਹਦਾ ਸਰੀਰ ਜਿਹਦਾ ਤੰਦਰੁਸਤਾ ਨਾ ਸਭ ਜੁਲ ਤੇ ਪਰਮਾਤਮਾ ਪੂਰਾ ਖੁਸ਼ ਸੋ ਆਪਣੇ ਸਰੀਰ ਨੂੰ ਤੰਦਰੁਸਤ ਰੱਖਿਏ ਔਰ ਜਿਹੜੀਆਂ ਇਥੇ ਸਹੂਲਤਾਂ ਆਪ ਦਿੱਤੀਆਂ ਇਹ ਸਭ ਤੁਹਾਡੀਆਂ ਹੀ ਨੇ ਇਹਨਾਂ ਨੂੰ ਤੁਸੀਂ ਇਹਨਾਂ ਦਾ ਸੰਭਾਲ ਵੀ ਤੁਸੀਂ ਕਰਨੀ ਹੈ ਤੇ ਇਹਨਾਂ ਦੀ ਵਰਤੋਂ ਵੀ ਤੁਸੀਂ ਕਰਨੀ ਹੈ ਜਿੰਨੀ ਵਰਤੋਂ ਕਰਾਂਗੇ ਉਹਨਾਂ ਅਸੀਂ ਜ਼ਿੰਦਗੀ ਨੂੰ ਵੱਧ ਮੰਨਤ ਹੈ